ਬਾਅਦ 'ਚ ਅਸੀਂ ਚਾਚਾ ਭਤੀਜਾ ਗਏ ਆਪਣੀ ਮੋਟਰ ਸਾਡੀ ਇੱਥੇ ਮਾਲਕੀ ਪੈਲੀ ਗੇੜਾ ਮਾਰਨ, ਤੇ ਤਕਰੀਬਨ 8:30 ਤੋਂ 9 ਵਜੇ ਦਾ ਟਾਈਮ ਸੀ। ਅਸੀਂ ਜਦੋਂ ਗੇੜਾ ਮਾਰਨ ਗਏ ਚਾਚਾ ਭਤੀਜਾ, ਚਾਚਾ ਮੇਰਾ ਅੱਗੇ ਅੱਗੇ ਤੁਰਿਆ ਜਾਂਦਾ, ਮੈਂ ਪਿੱਛੇ ਟਾਰਚ ਫੜੀ ਸੀ। ਤੇ ਅਸੀਂ ਅੱਧਾ ਅੱਧ ਕੁ 'ਚ ਗਏ ਆਪਣੀ ਪੈਲੀ 'ਚ, ਜਦੋਂ ਮੈਂ ਟਾਰਚ ਮਾਰੀ ਤੇ ਅੱਗੋਂ 6-7 ਜਣੇ ਦਾਤਰ ਤੇ ਡੰਡੇ ਡੁੰਡੇ ਫੜੇ ਇਹਨਾਂ ਦੇ, ਆਣ ਕੇ ਸਿੱਧੇ ਸਾਡੇ ਗਲ ਪੈ ਗਏ ਚਾਚੇ ਭਤੀਜੇ ਦੇ। ਤੇ ਚਾਚਾ ਜੀ ਮੇਰੇ ਦੇ ਸਿੱਧੀ ਬਰਛੀ ਮਾਰੀ ਇਹਨਾਂ ਦਿਲ ਤੇ, ਤੇ ਉਦੋਂ ਹੀ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਉੱਥੇ। ਤੇ ਬਾਅਦ 'ਚ ਮਾਰ ਤੇ ਇਹਨਾਂ ਮੈਨੂੰ ਵੀ ਦੇਣਾ ਸੀ, ਤੇ ਮੈਂ ਜਦੋਂ ਰੌਲਾ ਰਾਲਾ ਪਾਇਆ, ਸਾਡੇ ਲਾਗੋਂ ਮਤਲਬ ਆਂਢ ਗੁਆਂਢ ਸਾਰੇ ਜੀ ਇਕੱਠੇ ਹੋ ਕੇ ਆ ਗਏ ਤੇ ਉਹਨਾਂ ਨੂੰ ਵੇਖ ਕੇ ਭੱਜੇ, ਨਹੀਂ ਤੇ ਇਹਨਾਂ ਮੇਰਾ ਵੀ ਕੰਮ ਕਰ ਦੇਣਾ। ਬਾਅਦ 'ਚ ਅਸੀਂ ਚਾਚਾ ਭਤੀਜਾ ਗਏ ਆਪਣੀ ਮੋਟਰ ਸਾਡੀ ਇੱਥੇ ਮਾਲਕੀ ਪੈਲੀ ਗੇੜਾ ਮਾਰਨ, ਤੇ ਤਕਰੀਬਨ 8:30 ਤੋਂ 9 ਵਜੇ ਦਾ ਟਾਈਮ ਸੀ। ਅਸੀਂ ਜਦੋਂ ਗੇੜਾ ਮਾਰਨ ਗਏ ਚਾਚਾ ਭਤੀਜਾ, ਚਾਚਾ ਮੇਰਾ ਅੱਗੇ ਅੱਗੇ ਤੁਰਿਆ ਜਾਂਦਾ, ਮੈਂ ਪਿੱਛੇ ਟਾਰਚ ਫੜੀ ਸੀ। ਤੇ ਅਸੀਂ ਅੱਧਾ ਅੱਧ ਕੁ 'ਚ ਗਏ ਆਪਣੀ ਪੈਲੀ 'ਚ, ਜਦੋਂ ਮੈਂ ਟਾਰਚ ਮਾਰੀ ਤੇ ਅੱਗੋਂ 6-7 ਜਣੇ ਦਾਤਰ ਤੇ ਡੰਡੇ ਡੁੰਡੇ ਫੜੇ ਇਹਨਾਂ ਦੇ, ਆਣ ਕੇ ਸਿੱਧੇ ਸਾਡੇ ਗਲ ਪੈ ਗਏ ਚਾਚੇ ਭਤੀਜੇ ਦੇ। ਤੇ ਚਾਚਾ ਜੀ ਮੇਰੇ ਦੇ ਸਿੱਧੀ ਬਰਛੀ ਮਾਰੀ ਇਹਨਾਂ ਦਿਲ ਤੇ, ਤੇ ਉਦੋਂ ਹੀ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਉੱਥੇ। ਤੇ ਬਾਅਦ 'ਚ ਮਾਰ ਤੇ ਇਹਨਾਂ ਮੈਨੂੰ ਵੀ ਦੇਣਾ ਸੀ, ਤੇ ਮੈਂ ਜਦੋਂ ਰੌਲਾ ਰਾਲਾ ਪਾਇਆ, ਸਾਡੇ ਲਾਗੋਂ ਮਤਲਬ ਆਂਢ ਗੁਆਂਢ ਸਾਰੇ ਜੀ ਇਕੱਠੇ ਹੋ ਕੇ ਆ ਗਏ ਤੇ ਉਹਨਾਂ ਨੂੰ ਵੇਖ ਕੇ ਭੱਜੇ, ਨਹੀਂ ਤੇ ਇਹਨਾਂ ਮੇਰਾ ਵੀ ਕੰਮ ਕਰ ਦੇਣਾ।
ਪਾਣੀ ਡੱਕਣ ਦੀ ਵਜ੍ਹਾ?
ਐਵੇਂ ਬਿਨਾਂ ਵਜ੍ਹਾ ਹੀ ਸਾਰੇ ਪਿੰਡ ਨਾਲ ਪੰਗੇ ਲੈਂਦੇ ਆ। ਇਹ ਵਜ੍ਹਾ ਦੀ ਤੁਸੀਂ ਹੈ ਹੀ ਨਹੀਂ ਕੋਈ ਵੀ, ਐਵੇਂ ਜਾਣ ਬੁੱਝ ਕੇ ਪੰਗੇ ਲੈਣ ਵਾਲੀ ਗੱਲ ਆ ਪਿੰਡ ਨਾਲ। ਸਾਰੇ ਪਿੰਡ ਨੂੰ ਗਾਲਾਂ ਕੱਢੀ ਜਾਂਦੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼?
ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਮੇਰੀ ਮਾਲਕੀ ਜ਼ਮੀਨ ਆ ਸਾਡੀ ਦੋਵਾਂ ਦੀ, ਚਾਚੇ ਭਤੀਜੇ ਦੀ। ਸਾਨੂੰ ਉਲਟਾ ਫੋਨ ਕਰਕੇ ਤੇ ਅੱਗੋਂ ਲਲਕਾਰਦੇ ਆ ਵੀ ਤੁਸੀਂ ਇੱਥੇ ਜ਼ਮੀਨ 'ਚ ਆ ਕੇ ਵਿਖਾਇਓ, ਤੁਹਾਨੂੰ ਵੱਢਦੇ ਵੇਖੀਂ ਕਿੱਦਾਂ। ਮੇਰੇ ਕੋਲ ਬਕਾਇਦਾ ਰਿਕਾਰਡਿੰਗਾਂ ਪਈਆਂ ਆ। ਮੈਨੂੰ ਫੋਨ ਕਰਕੇ ਮਤਲਬ ਮਾੜਾ ਚੰਗਾ ਬੋਲੇ ਆ।
ਜਿਨ੍ਹਾਂ ਨੇ ਤੁਹਾਡੇ ਪਰਿਵਾਰਕ ਮੈਂਬਰ ਦਾ ਕਤਲ ਕੀਤਾ, ਤਾਂ ਉਹਨਾਂ ਨਾਲ ਤੁਹਾਡੀ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ?
ਕੋਈ ਲੜਾਈ ਝਗੜਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਐਵੇਂ ਬਿਨਾਂ ਵਜ੍ਹਾ ਕਿ ਨਾ ਡਏ ਪੰਗੇ ਲੈਣ ਸਾਡੇ ਨਾਲ ਤੇ ਇਹਨਾਂ ਬਿਨਾਂ ਵਜ੍ਹਾ ਸਾਡੇ ਚਾਚਾ ਜੀ ਦਾ ਕਤਲ ਕੀਤਾ ਇਹਨਾਂ।
ਪੁਲਿਸ ਮੌਕੇ ਤੇ ਪਹੁੰਚੀ ਹੈ, ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਪੁਲਿਸ ਬਣਦੀ ਕਾਰਵਾਈ ਕਰਨ ਡਈ ਆ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਆ, ਇਹ ਸਾਰੇ ਬੰਦੇ ਵੱਜਣੇ ਚਾਹੀਦੇ ਆ ਜਿਹੜੇ ਮੌਕੇ ਤੇ ਪੰਜ ਜਣੇ ਮੌਜੂਦ ਸੀ ਜਿਨ੍ਹਾਂ ਕਤਲ ਕੀਤਾ।
ਤੁਹਾਡਾ ਨਾਮ ਕੀ ਹੈ, ਸਾਰਾ ਮਾਮਲਾ?
ਮੈਂ ਸਰਪੰਚ ਪਿੰਡ ਲੱਖੂਵਾਲ ਤੋਂ ਕੁਲਦੀਪ ਸਿੰਘ ਮੇਰਾ ਨਾਂ ਹੈ।
ਹੂੰ
ਇਹ ਜੋ ਇਹ ਗੁਰਭੇਜ ਸਿੰਘ ਨੇ ਦੱਸਿਆ, ਇਹ ਸਾਰੀ ਇਹੋ ਹੀ ਸਥਿਤੀ, ਇਹੋ ਹੀ ਗੱਲ ਆ। ਪਾਣੀ ਤੋਂ ਲੈ ਕੇ ਗੱਲ ਹੋਈ ਪਹਿਲਾਂ, ਪਾਣੀ ਜ਼ਮੀਨ ਦਾ ਪਾਣੀ ਪਿੱਛੇ ਰੁਕਿਆ, ਚੋਖੀ ਪੈਲੀ 50-60 ਕਿੱਲੇ ਤੇ ਲੱਖ ਤੋਂ ਵੱਧ ਹੋਣੀ ਜਿਹੜੀ ਡੱਕੀ ਪਾਣੀ ਤੋਂ।
ਹੂੰ ਹੂੰ
ਅੱਗੋਂ ਇਹਨਾਂ ਨੇ ਬੰਨਾ ਲਾ ਕੇ ਪਾਣੀ ਦਾ ਬੰਦ ਕੀਤਾ।
ਹੂੰ
ਉਹਨੂੰ ਚਲੋ ਆਖਿਆ ਵੇਖਿਆ ਬੰਦਿਆਂ ਪਹਿਲਾਂ ਤਾਂ ਮੰਨਦੇ ਨਹੀਂ, ਪੰਚਾਇਤ ਰੂਪ ਤੇ ਬੰਦੇ ਬੰਦੇ ਗਏ ਤੇ ਬੰਦਿਆਂ ਨੇ, ਸਿਆਣੇ ਬੰਦਿਆਂ ਦੀ ਇਹਨਾਂ ਨੇ ਮੰਨ ਲਈ, ਚਲੋ ਧੰਨਵਾਦ ਇਹਨਾਂ ਦਾ ਜਿਹੜਾ ਇਹਨਾਂ ਮੰਨ ਕੇ ਤੇ ਵੱਢ ਦਿੱਤਾ, ਆਪ ਹੀ ਆਪਣੇ ਹੱਥੀਂ ਵੱਢਿਆ।
ਹੂੰ ਹੂੰ
ਪਾਣੀ ਵੀ ਨਿਕਲਣ ਦਾ ਰਿਹਾ, ਸਭ ਕੁਝ ਹੋ ਗਿਆ, ਝੋਨੇ ਨੰਗੇ ਵੀ ਹੋ ਗਏ।
ਹੂੰ
ਮੁੜ ਕੇ ਪਤਾ ਨਹੀਂ ਇਹਨਾਂ ਨੂੰ ਕੀ, ਇਹਨਾਂ ਨੂੰ ਜ਼ਹਿਰ ਇੰਨਾ ਚੜ੍ਹ ਗਿਆ ਵੀ ਇਹਦੀ ਮੋਟਰ ਹੀ ਲਾਗੇ, ਉਸੇ ਪੈਲੀ ਦੇ ਥਾਂ ਦੇ ਲਾਗੇ ਮੋਟਰ ਹੀ ਇਹਨਾਂ ਦੀ। ਉਹ ਮੋਟਰ ਦਾ ਸਟਾਰਟਰ ਸਟੂਟਰ ਲੈ ਕੇ ਲਾ ਕੇ ਮੋਟਰ ਦੀਆਂ ਤਾਰਾਂ ਵੱਢਤੀਆਂ, ਤੋੜਤੀਆਂ। ਤੇ ਉਹ ਰਿਕਾਰਡਿੰਗਾਂ ਤੇ ਇਹਦੇ ਕੋਲ ਹੈਗੀਆਂ, ਉਹ ਤੇ ਮੈਨੂੰ ਪਹਿਲਾਂ ਵੀ ਪਤਾ ਲੱਗਦਾ ਰਹਿੰਦਾ ਵੀ ਗਾਲਾਂ ਕੱਢੀ ਜਾਂਦੇ ਸੀਗਾ, ਫੋਨ ਲਾ ਕੇ ਗਾਲਾਂ ਸਿੱਧੀਆਂ ਫੋਨ ਲਾ ਕੇ ਨੰਬਰ 'ਤੇ ਗਾਲਾਂ ਕੱਢੀ ਜਾਂਦੇ ਸੀ, ਤੁਸੀਂ ਇੱਥੇ ਆਓ, ਤੁਸੀਂ ਉੱਥੇ ਕਰੋ, ਜੇ ਕਰੋ।
ਹੂੰ।
ਉਹ ਇਹ ਪਤਾ ਪੁਤਾ ਲੈਣ ਗਏ, ਉਹ ਤੇ ਵੇਖਣ ਗਏ ਵੀ ਆਹ ਸਾਡੀ ਮੋਟਰ ਦਾ ਖੜਾ ਖੜੂਕਾ ਆਉਣ ਡਿਆ। ਦੱਸਿਆ ਕਿਸੇ ਨੇ ਵੀ ਤੁਹਾਡਾ ਬੜਾ ਖੜਕਾ ਬੜਾ ਉੱਥੇ ਹੋਣ ਡਿਆ ਮੋਟਰ ਦਾ। ਉਹਨਾਂ ਚਿਰ ਨੂੰ ਪਰਾਂ ਉਰਾਂ ਹੋ ਗਈ, ਚਲੇ ਗਏ ਚੁਲੇ ਗਏ। ਜਦੋਂ ਇਹਨਾਂ ਵਸਾਹ ਵਸੂ ਕੇ ਪਏ ਕਿਤੇ ਕਿਤੇ, ਜਦੋਂ ਚਰੀਆਂ ਚੁਰੀਆਂ ਤਾਂ ਤੁਹਾਨੂੰ ਪਤਾ ਹੈਗਾ ਵਾ, ਕਿਤੇ ਚਰੀ ਚੁਰੀ 'ਚ ਲੁਕੇ ਆ ਕਿ ਕੀ ਬਣਿਆ। ਜਦੋਂ ਇਹ ਗਏ ਗਾਂਹ ਤੋਂ ਗਲ ਪੈ ਗਏ, ਉਹਨਾਂ ਢਾਹ ਲਿਆ ਇਹਨੂੰ ਪਹਿਲਾਂ। ਮੈਂ ਤਾਂ ਜਿਹੜੀ ਸੁਣੀ ਗੱਲ ਇਹੋ ਹੀ ਵੀ ਡਾਂਗਾ ਮਾਰ ਮਾਰ ਕੇ ਤੇ ਇਹਨੂੰ ਸੁੱਟ ਲਿਆ ਉਹਨੂੰ ਪਹਿਲਾਂ, ਉਹਨੂੰ ਦੂਜਾ ਆਇਆ ਬਰਸ਼ੀ ਵਾਲਾ, ਨੇ ਬਰਸ਼ੀ ਮਾਰੀ ਤੇ ਉੱਥੇ ਮੌਕੇ 'ਤੇ ਮਰ ਗਿਆ। ਆਹ ਗੱਲ ਹੋਈ।
ਸਰਪੰਚ ਸਾਹਿਬ, ਕੀ ਮੰਗ ਕਰਦੇ?
ਮੰਗ ਤੇ ਇਹ ਕਰਦੇ ਆ ਵੀ ਅਸੀਂ ਕੋਈ ਨਜਾਇਜ਼ ਬੰਦਾ ਤੇ ਵਿੱਚ ਦਿੱਤਾ ਨਹੀਂ ਕੋਈ ਵੀ, ਨਹੀਂ ਤੇ ਇਹਨਾਂ ਦੇ ਪਰਿਵਾਰ ਦੇ ਹੋਰ ਵੀ ਬੰਦੇ ਵਿੱਚ ਹੈਗੇ ਪਿੰਡ 'ਚ।
ਹੂੰ ਹੂੰ।
ਕੋਈ ਕਿਸੇ ਨਾਲ ਸਾਡੀ ਕੋਈ ਦਿਲੋਂ ਦਿਲੀ ਜਾਂ ਕੋਈ ਕਿਸੇ ਦੀ ਰੰਜਿਸ਼ ਨਹੀਂ ਹੈਗੀ। ਇਹ ਜਿਹੜਾ ਹੋਇਆ ਬਹੁਤ ਧੱਕਾ ਹੋਇਆ, ਬਹੁਤ ਹੀ ਜ਼ਿਆਦਾ ਧੱਕਾ ਹੋਇਆ ਜਿਹੜਾ, ਇਹਦਾ ਇਨਸਾਫ ਮਿਲਣਾ ਚਾਹੀਦਾ ਇਹਦਾ ਜੋ ਵੀ।
ਜੀ, ਕੀ ਹੈ ਜੀ ਸਾਰਾ ਮਾਮਲਾ?
ਇਹ ਜੀ ਪਿੰਡ ਲੱਖੂਵਾਲ ਤੋਂ ਰਾਤੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਗੁਰਦੇਵ ਸਿੰਘ ਦਾ ਨਾਂ ਦਾ ਵਿਅਕਤੀ ਹੈ ਜਿਹਦਾ ਨਾ ਮਰਡਰ ਹੋ ਗਿਆ ਜੀ।
ਹੂੰ ਹੂੰ।
ਅਸੀਂ ਮੌਕੇ ਤੇ ਆਏ ਸੀਗੇ, ਫਿਰ ਸਿਵਲ ਹਸਪੀਟਲ ਤਾਂ ਬਿਆਨ ਲੈ ਕੇ ਮੁੱਢਲਾ ਸਰ FIR ਦਰਜ ਕੀਤੀ ਹੈ, ਤਫਤੀਸ਼ ਕਰਦੇ ਪਏ ਆ ਜੀ।
ਸਰ, ਕੋਈ ਆਰੋਪੀ ਗ੍ਰਿਫਤਾਰ ਵੀ ਹੋਇਆ?
ਪੰਜ ਨਹੀਂ, ਅਜੇ ਫਿਲਹਾਲ ਕੋਈ ਰਾਤੀ ਰੇਟ
ਸਰ, ਕਾਰਨ ਕੀ ਰਹੇ ਮਰਡਰ ਦਾ?
ਮਰਡਰ ਦੀ ਹੁਣ ਤੱਕ ਜੀ ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ, ਪਰ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਆ ਵੀ ਉੱਥੇ ਕੋਈ ਪਾਣੀ ਸੀਗਾ ਬਾਰਿਸ਼ ਦਾ ਜਿਹੜਾ ਅਗਾਂਹ ਖੇਤਾਂ 'ਚੋਂ ਕੱਢਣਾ ਸੀਗਾ, ਉਸ ਵਜ੍ਹਾ ਰੰਜਿਸ਼ ਕਰਕੇ ਪਿੱਛੇ ਝੋਨਾ ਜਿਹੜਾ ਡੁੱਬਿਆ ਹੋਇਆ ਸੀ, ਇਹਨਾਂ ਦੀ ਕੋਈ ਰੰਜਿਸ਼ ਚੱਲਦੀ ਸੀ। ਇਹ ਰਾਤ ਗਏ ਖੇਤਾਂ 'ਚ ਫੇਰਾ ਮਾਰਨ, ਤਾਂ ਉੱਥੇ ਝਗੜਾ ਹੋਣ ਕਰਕੇ ਇਹਦੀ ਜਿਹੜੀ ਆ ਗੁਰਦੇਵ ਸਿੰਘ ਦੀ ਮੌਤ ਹੋ ਗਈ ਜੀ ਸੱਟ ਲੱਗਣ ਨਾਲ।
ਕੀ ਕਾਰਵਾਈ ਕੀਤੀ?
ਕਾਰਵਾਈ ਪਰਚਾ ਜੀ ਦਰਜ ਕੀਤਾ ਜੀ।